ਇੱਧਰ ਹੋ ਰਹੀ ਹੈ ਸ਼ੂਟਿੰਗ।
ਹਾਂ ਕਿ ਵੇਲਾ ਵੀ ਕਹਿੰਦੇ ਹੁਣ ਤਾਂ ਬਥੇਰਾ ਚਿਰ ਹੋ ਗਿਆ ਆਪਾਂ ਨੂੰ ਰੁੱਸਿਆਂ ਨੂੰ, ਕਹਿੰਦੇ ਹੁਣ ਤਾਂ ਉਹ ਹੋ ਰਿਹਾ।
ਜਾ ਭੱਜ ਕੇ।
ਇਹੀ ਗੱਲ ਕਹਿਣੀ ਆ ਹਨਾ।
ਹਾਂ, ਤੇ ਦੋ ਧੱਕੇ ਕਿਹਦੇ ਨੇ?
ਵੈਸੇ ਹੀ ਤੇ
ਪਹਿਲਾਂ ਬਾਈ ਕੈਮਰਾ ਲੈਣਾ ਪਊਗਾ, ਉਹ ਕੈਮਰਾ।
ਬਾਈ ਦੋ ਦੋਨੋਂ ਫੋਨ ਤਾਂ ਹੈਗੇ ਨੇ, ਦੋਨੇ ਰੱਖਿਆ ਕਰਾਂ, ਉਹ ਹੋ ਜੇ ਦੂਜਾ ਪਾ।
ਹੋਰ ਪਾਈ ਕਰਦੇ ਹਾਂ।
ਇਹ ਨਵਾਂ ਹੈ ਦਾਦਾ ਭਗਵਾਨ ਜੀ।
ਇੱਧਰ ਫੜ ਲਿਆ ਕਰ ਭਾਬੀ ਵਾਲਾ ਫੋਨ।
ਆਏ ਮੈਂ
ਐ ਕਿਵੇਂ ਐ ਕਰਕੇ ਫੜ ਲਿਆ ਕਰਾਂਗੇ।
ਨਾ ਬਈ ਨਾ, ਸਾਰਾ ਸਿਸਟਮ ਜਿਹਾ ਹੱਲ ਜਾਂਦਾ ਫਿਰ ਬਾਈ। ਇਹਨਾਂ ਨੇ ਅੱਧੇ ਵਲੌਗ ਮੇਰੇ ਪਹਿਲਾਂ ਡਿਲੀਟ ਕਰਤੇ ਇਹਨਾਂ ਨੇ ਫੋਨ 'ਚ ਕਰਦੀ ਸੀ ਜਦੋਂ ਮੈਂ।
ਫਿਰ ਪੇਤ ਨਹੀਂ ਆਉਂਦਾ ਹੈਗਾ।
ਹੋਰ ਇਹੀ ਤਾਂ ਹੈਗਾ ਜੀ, ਆਪਦਾ ਆਪਦੀ ਇਹ ਸੈੱਟ ਰਹਿੰਦਾ, ਔਖੇ ਸਾਰੋ ਸੌਖੇ ਸਾਰੋ।
ਬੰਦ ਹੋ ਗਿਆ ਨਾ ਦੋਨਾਂ ਵਾਰੀ ਗੱਲ।
ਨਾ ਲਿਆਵਾਂਗੇ।
ਸਾਡੇ ਮਨ ਤੋਂ ਗੱਲ ਕੋਈ ਨਹੀਂ, ਤੇਰੇ ਮਨ ਤੇ ਕੀ ਕਰੀ ਜਾਂਦਾ? ਉਹ ਮੰਨ ਜਾ ਗੁਰੂ ਆਏ, ਮੰਨ ਜਾ ਗੁਰੂ ਆ।
ਪਾਪੇ ਉਹ ਚੱਕਰ ਹੀ ਜੇ ਪਾਪੇ ਪੈਸੇ ਆਏ ਨੇ ਉਹਦੀ ਚੱਕ ਦੇ ਮਾਂਗੇ।
ਹਾਂ, ਮੰਨ ਜਾ ਗੁਰੂ ਆ।
ਗੱਲ ਇਹ ਜੀ ਹੈ ਨੀ, ਤੇਰੇ ਮਨ ਚ ਆ ਤਾਂ ਤੂੰ ਮੰਨੀ ਜਾ ਫਿਰ।
ਫਿਰ ਇਹਨੂੰ ਕਹਿਣਾ ਨਾ ਤੇ ਵਿਚਾਰ ਲਿਆ ਕਰ।
ਤੂੰ ਮੰਨ ਜਾ ਗੁਰੂ ਆ, ਮੈਂ ਤਾਂ ਮੰਨ ਮੰਨ ਦੇ, ਮੈਂ ਮੰਨ ਜੀ।
ਫਿਰ ਮੇਰੇ ਕੋਈ ਰੋਣਾ ਤਾਂ ਮੇਰੇ ਕੋਈ ਫੜ ਜਾਣਾ।
ਐ ਤੂੰ ਆਪਾਂ ਦੇ ਕਿੰਨੇ ਹੋ
ਖਾਣਾ ਨੀ? ਨਾ ਖਾਓ ਫਿਰ ਉੱਥੇ।
ਤੁਸੀਂ ਕਹਿੰਦੇ ਤਾਂ ਨਾਲ ਦਰ ਫਿਰ ਰਹੀ ਜਾਓਗੇ, ਮੌਜਾਂ ਮਾਰੇ ਕਰਦੇ ਕਰਦੇ ਨਾ ਕਹਿੰਦੇ ਹੈ ਹੈ ਨਾ ਆਪਾਂ
ਭੱਜ।
ਕਰਨ ਲੱਗੀ ਆ ਬਣਾ ਕੇ ਲਿਆਂਦੀ।
ਉਹ ਗੱਲ ਡੂੰਗੀ ਜਾਂਦੀ ਐ। ਹੋਰ।
ਤੇ ਬਈ ਹੁਣ ਤੂੰ ਕਹਿੰਦਾ ਆਪਾਂ ਚਾਹ ਚੂ ਕਰ ਖੜੀ ਆਵੇ ਹਰ ਮੈਨੂੰ ਭੁੱਲ ਇਹਨੂੰ ਕਹਿੰਦੇ ਚਾਹ ਕਰ ਲਾ, ਖੜੇ ਕਰਨਾ ਹੁੰਦਾ ਇਹਨੂੰ।
ਜਾਂ ਪਹਿਲਾਂ ਇਹਨੂੰ ਬੋਲ- ਆਹੋ।
ਕਰ ਲੈਂਦੀ ਆ। ਨਿਕਲੂ ਤੈਨੂੰ, ਖੜ ਜਾ, ਬਣਾਉਂਦੀ ਆ।
ਦੋ ਇੱਕ।
ਤੂੰ ਚਾਹ ਕਰ ਲੈ, ਮੈਂ ਬਿਸਕੁਟ ਲਿਆਉਣਾ।
ਇੱਕ ਹਾਂ ਮੈਂ ਕਹੀ ਜਾਂਦਾ।
ਰੂਪੇ ਮੈਂ ਤੂੰ ਚਾਹ ਕਰ ਲਾ, ਮੈਂ ਬਿਸਕੁਟ ਲਿਆਉਣਾ ਦੁਕਾਨ ਤੋਂ ਰਿਸ਼ਤੇ ਦਾ।
ਦੋ ਇੱਕ ਦੋ ਤੋ ਮੈਂ ਕਹੀ ਦੇਵਾਂ ਤੂੰ ਆਟੀ ਲੱਗੀ ਨਾ ਮੈਂ ਆ ਕੇ ਤੂੰ ਕਹੇ ਤੂੰ ਬੜੇ ਬੰਦੇ ਨਾ ਤੂੰ ਕਹੇ ਤੂੰ ਕਹਾਂ ਲੈ ਕੇ ਪੜ ਤੂੰ ਰੁਪਏ ਲੈ ਕੇ ਮੈਂ ਆ ਕੇ ਤੂੰ ਚਾਹ ਕਰ ਲੈ ਤੂੰ।
ਭੁੱਖੜਾ।
ਇੱਕ ਦੋ ਤਿੰਨ।
ਉਹ ਯਾਰ ਪਾਪੇ, ਚੈੱਕ ਤੈਨੂੰ ਉਹਦੀ ਦੇਵਾਂਗੇ ਜਾਂ ਖਾਤੇ 'ਚ ਪੈਸੇ ਆਉਣਗੇ। ਹੁਣ ਆ ਕੇ ਤਾਂ ਤੈਨੂੰ ਚੈੱਕ ਦੇਤਾ ਯਾਰ।
ਅੱਛਾ, ਠੀਕ ਹੈ।
ਹੋਰ ਉਹ ਯਾਰ ਮੰਨ ਜਾ, ਤੂੰ ਤਾਂ ਯਾਰ ਉਹੀ ਅੜੀ ਕਰੀ ਖੜਿਆ।
ਕਿਵੇਂ ਕਰ ਲੈਣਾ, ਮੰਨ ਜਾ?
ਲੈ ਯਾਰ, ਮਸਾ ਤਾਂ ਮੇਰੀ ਮਾਂ ਤੇਰਾ ਮੋਹ ਕਰਨ ਲੱਗੀ ਆ ਦੁਬਾਰਾ। ਹੋਰ।
ਚਲ ਕੋਈ ਨਹੀਂ, ਠੀਕ ਆ, ਜੇ ਗੱਡੀ ਲੈਣ ਤੇ ਆਉਂਦੀ ਹੈ ਫਿਰ ਠੀਕ ਹੈ, ਕੋਈ ਡਰ ਨਹੀਂ ਹੈਗਾ।
ਹੋਰ ਆ ਗਈ ਹੁਣ ਤਾਂ।
ਅੱਛਾ।
ਹੋਰ ਸਾਰਾ ਕੁਝ ਤੇਰਾ ਹੀ ਆ ਯਾਰ।
ਫਰਕ ਪੈ ਗਿਆ ਨੱਬੇ ਪੈਸੇ?
ਸਾਰੇ ਪੈ ਗਿਆ ਹੁਣ ਤਾਂ ਸੌ ਦਾ ਸੌ ਯਾਰ।
ਪੈਸੇ ਤਾਂ ਹੁਣ ਸਾਰੇ ਹੀ ਦੇ ਰਹੇ ਆਂਗੇ।
ਆ ਦੇਖ, ਹੈ।
ਠੀਕ ਚਲ ਕੋਈ ਨਹੀਂ।
ਮੰਨ ਗਈ ਨਾ?
ਤੂੰ ਮੰਨ ਸਹੀ।
ਚਲ ਕੋਈ ਨਹੀਂ, ਆਪਣਾ ਪਰਿਵਾਰ ਇਕੱਠਾ ਹੋ ਗਿਆ। ਜਾਂ ਚੱਲ ਮੈਂ ਚਾਹ ਬਣਾ ਲਿਆ।
ਹੋਰ
ਬਣਾ ਲੈਣੀ ਆ।
ਅੱਖਾਂ ਜੀਆਂ ਕਾਹਨੂੰ ਘੂਰੀ ਜਾਂਦੀ ਐ?
ਮੈਨੂੰ ਨਾ ਹੁਣ ਇਹਨੂੰ ਸੁਣ।
ਨਾਲੇ ਮੈਂ ਬਿਸਕੁਟ ਫੜ ਲਿਆ ਮੈਂ ਦੁਕਾਨ ਤੋਂ, ਕੋਈ ਨਹੀਂ ਬੈਠਾ।
ਬਿਸਕੁਟ?
ਆਹੋ, ਚਾਹ ਨਾਲ ਖਾ ਲਿਆ।
ਮੈਂ ਤਾਂ ਨਮਕੀਨ ਖਾਂਦੀ ਹੁੰਦੀ ਹਾਂ।
ਕੋਈ ਪਰ ਮੈਂ ਭੁਜੀਆ ਫੜ ਲਈ, ਮੰਮੀ ਨੂੰ ਭੁਜੀਆ ਪਸੰਦ ਆ।
ਹਾਂ,
ਨਾਲ ਠੰਡਾ ਫੜ ਲਈ ਇੱਕ ਬੋਤਲ।
ਹਜੇ ਤਾਂ ਤੂੰ ਫਿਰ ਕੇ ਦੇਖੀ ਹੁੰਦਾ ਕੀ ਹੈਗਾ।
ਆ ਚੈੱਕ ਕਿੱਥੋਂ ਚੱਕ ਲਈ ਤੂੰ? ਹੁਣ ਤਾਂ ਨੀ ਪੈਸੇ ਨਹੀਂ ਖਾਤੇ 'ਚ।
ਖਾਲੀ ਆ ਤੇਰਾ, ਖਾਲੀ ਆ।
ਅੱਛਾ ਜੀ।
ਆਹੋ, ਚੁੱਪ ਕਰ ਜਾ ਬਸ।
ਚੱਲ ਕੋਈ
ਇਹ ਆਪਣੇ ਪੈਰ ਉੱਤੇ ਡਾਲੀ ਘਰ ਚ, ਫਿਰ ਆਪਾਂ ਨੂੰ ਕੋਈ ਨਹੀਂ ਕਰ ਸਕਦਾ।
ਬੈਂਕ 'ਚ ਕਢਾਉਣਾ ਹੀ ਲੱਗਦਾ ਨੀ, ਜਾਊਗਾ ਤਾਂ ਮੇਰੇ ਨਾਲ ਮੋਟਰਸਾਈਕਲ ਤੇ।
ਹਾਂ, ਨਾਲ ਹੀ ਜਾਊਗਾ। ਮੈਂ ਕਿਹਾ ਫਿਰ ਕਦੇ ਕਦੇ ਕਰੀ ਉਹਦਾ ਕੰਪਿਊਟਰ ਕਰਿਆ ਹੋ ਰਿਹਾ।
ਹਾਂ ਹਾਂ, ਕੋਈ ਨੀ। ਬੀਬੀ, ਪਾਣੀ ਦਾ ਗਲਾਸ ਲਿਆ ਦੀ ਮੰਮੀ।
ਨਾ, ਮੇਰਾ ਕਾਲਜਾ ਮੱਚਦਾ ਹੈਗਾ ਮੰਗੇ, ਕਾਲਜਾ ਮੱਚਦਾ ਮੇਰਾ ਜਦ ਤੂੰ ਮੰਮੀ ਕਹਿਣਾ।
ਕੁਛ ਨਹੀਂ ਹੁੰਦਾ, ਹੁਣ ਤਾਂ ਮੰਮੀ ਆ।
ਆਏ ਨਾ ਕਿਹਾ ਕਰ ਮੰਗੇ, ਉਤਰੇ ਮੈਨੂੰ ਕਹਿ ਕਰ ਚੰਗਾ।
ਚੰਗਾ।
ਆਹੋ।
ਮੰਮਾ ਨੂੰ ਮੈਂ ਨਾ ਪਤਾ ਸੀ, ਮੈਂ ਜੋ ਗਿਆ ਤੇ ਪਟਾਕੇ।
ਤਾਂ ਹੁਣ ਸਾਢੇ ਤਿੰਨ ਕਹਿਣਾ ਹੋ ਗਿਆ ਵੀ ਇਹ ਤਾਂ ਆਏ ਨੇ।
ਹੈ ਜੀ, ਉਹ ਗਾਹਾਂ ਕਰਾਇਆ ਆਪਾਂ ਫੋਟੋ ਕਰਾਇਆ
ਦੇ ਦੋ ਭਾਈ। ਹੋ ਗਿਆ ਬਈ।
ਹਾਂ ਜੀ।
ਲੈ ਫੜਾ ਦੇ।
ਚੱਲ ਦੂਰ ਨਾ ਕਰਕੇ ਕਿਸੇ ਪਾਸੇ।
ਹਾਂ।
ਚਲੋ।
ਲੈ ਬਈ, ਮਾਈਕ।
ਹਾਂ, ਉਧਰ।
ਪਾਣੀ ਜਾਣਾ ਵੀ ਲਿਮਕੇ ਵਰਗਾ ਇਹਦਾ।
ਹਾਂ, ਪਾਣੀ ਠੰਡਾ।
ਹੈਲੋ ਗਾਇਸ, ਹੈਲੋ ਗਾਇਸ ਭੈਣ, ਹੈਲੋ ਗਾਇਸ ਵੀਰੇ।
ਹਾਂ, ਉਹ ਨਹੀਂ ਆਉਂਦੀ ਹੈਗੀ ਗਾਇਸ ਭੈਣੇ ਵਾਲੀ।
ਮੈਂ ਹੁਣ ਉਹ ਖਾਣ ਲੱਗੀ ਆ, ਦੇਖ ਗੈਸ।
ਗਾਇਸ ਵੀਰੇ, ਮੈਂ ਇੱਧਰ ਇੱਧਰ ਕੱਲੇ ਨੇ ਗਾਇਸ ਵੀਰੇ, ਕੱਲੇ ਨੇ ਫਰੂਟ ਕੱਟ ਲਿਆ, ਕੱਲਾ ਹੀ ਖਾ ਗਿਆ ਵੀਰੇ, ਸਾਨੂੰ ਤਾਂ ਪੁੱਛਿਆ ਵੀ ਨਹੀਂ ਹੈਗਾ।
ਗੈਸ ਵੀ ਪਹਿਲਾਂ ਖਾਂਦਾ।
ਦੇਖ ਲੈ, ਐਡਾ ਢਿੱਡ ਲੱਗਿਆ ਹੋਇਆ, ਕੱਲਾ ਹੀ ਖਾ ਗਿਆ।
ਉਹਨਾਂ ਨੇ ਗੱਲ ਕਰਨੀ।
ਗਾਇਸ ਵੀਰੇ।
ਨਹੀਂ ਮੈਂ ਖਾਂਦੀ, ਮੈਂ ਖਾ ਲੈ ਫਿਰ।
ਗਾਇਸ ਵੀਰੇ, ਪਤਲਾ ਹੋ ਰਿਹਾ।
ਛੱਡਣੇ ਤਾਂ ਨਹੀਂ ਹੈਗੇ।
ਗਾਇਸ ਵੀਰੇ, ਇਹ ਡਾਈਟ ਤੇ ਆ ਗਾਇਸ ਵੀਰੇ।
ਮੈਂ ਦੀਦੀ ਕਹਿੰਦੇ ਮੈਂ ਖਾਂਦੀ, ਕੀ ਹੋਆ?
ਚਲੋ ਚਲੋ, ਠੀਕ ਆ ਫਿਰ।
ਹਾਂ ਜੀ।
ਆ ਬਾ ਮੋਟਰਸਾਈਕਲ ਆ।
ਕੋਈ ਬੇਪਰਵਾਹੀ ਆ।
ਗਾਇਸ ਵੀਰੇ, ਆਲੇ ਦਾਲੇ ਵਾਲੇ ਬੰਦੇ ਵੀ ਖਾ ਸਕਦੇ ਨੇ।
ਕਾਕਾ ਜੀ ਇੱਧਰ ਮੰਜੇ ਤੇ।
ਐ ਕਰੀ ਆ, ਮੋਟਰਸਾਈਕਲ ਲੈ ਬਾਹਰ ਜਾ। ਚੱਲ ਆ ਜੀ, ਚੱਲ ਜੀ।
ਉਹ ਟਰੰਕ ਲੈ ਜਾਓ ਫਿਰ।
ਆ ਰੁਪਏ ਫੜੀ, ਮੈਂ ਮੋਟਰਸਾਈਕਲ ਲਿਆ।
ਮਾਤਾ ਦਾ ਟਰੰਕ ਲੈ ਜਾਓ, ਉਹਨੂੰ ਟੈਨਸ਼ਨ ਪੈ ਰਹੀ ਆ।
ਹਾਂ, ਉਹਨੂੰ
ਮੇਰੇ ਕੱਪੜੇ ਲੈ ਕੇ ਕਹਿੰਦੀ ਪਤਾ ਨਹੀਂ ਕਿੱਥੇ ਸਿੱਟਿਆ ਮੇਰਾ ਟਰੰਕ ਜਾ ਕੇ। ਤੁਸੀਂ ਵੀ ਉਸੇ ਹਾਈ ਟਰੰਕ ਨੂੰ ਹੱਥ ਪਾਉਂਦੇ ਹੋ।
ਟਰੱਕ ਦੀ ਸੋਚ ਨਹੀਂ ਹੈਗੀ, ਉਹਨੂੰ ਖਜ਼ਾਨੇ ਦੀ ਸੋਚ ਆ।
ਜਿਹੜਾ ਵਿੱਚ ਸਮਾਨ ਆ ਉਹਦਾ।
ਜਿਹੜਾ ਵਿੱਚ ਖਜ਼ਾਨਾ ਇਹਦੇ।
ਉਹੀ ਤਾਂ ਹੈਗਾ।
ਉਹਦੀ ਸੋਚ ਆ।
ਮੋਟਾ ਕਰਦੀ ਹੈ।
ਚਲੋ, ਆਹ ਰਸੋਈ ਆ ਗੇਟ ਲਾ ਦਿਓ, ਕਿਤੇ ਕੋਈ ਕੁੱਤਾ ਵੀ ਆਲੂ ਗੰਡੇ ਖਾ ਜੇ ਆਪਣੇ।
ਹੂੰ।
ਗੋਲ ਗੱਪੇ ਨਾਲ ਕੁਲਚਾ। ਹਾਏ।
ਚੱਲ ਭਰਾਵਾ, ਮੋਟਰਸਾਈਕਲ ਕੱਢ, ਫਿਰ ਮੈਂ ਕੁੰਡਾ ਲਾ ਦੂੰਗੀ ਇਧਰੋਂ।
ਆਲੂ ਸਾਰਾ ਮੋੜਿਆ
ਇਹ ਤਾਂ ਪਹਿਲਾਂ ਪੁੱਲਾਂ ਵਾਲੀ ਇਹ ਪਈ ਆ।
ਹੈ?
ਪਹਿਲਾਂ ਵਾਲੀ ਹੈ ਇਹ ਤਾਂ।
ਨਾ।
ਪਹਿਲਾਂ ਉਹਦੇ ਨਹੀਂ ਉਹ ਕਰੀ ਤੀ, ਕੱਲ ਲਿਆਂਦੀ ਤੀ।
ਕੱਲ ਲਿਆ ਕਰੇ ਉਹ ਤੋਂ ਆਏ।
ਮੈਨੂੰ ਲੱਗਦਾ ਇਹ ਪਹਿਲਾਂ ਵੀ ਦੀ ਪਈ ਆ।
ਮੈਨੂੰ ਭੈਣ ਦਾ ਕੱਲ ਵਾਲੀ ਹੋਣਾ।
ਚੱਲ ਤੂੰ ਤੁਰਦਾ ਲੱਗ ਕੇ ਨਾ। ਲਓ ਜੀ, ਆਪਾਂ ਲਾ ਲਈਏ ਗੇਟ। ਕੱਲ ਆ ਮੋਟਰ ਠੀਕ ਕਰਾਈ ਆ ਇੱਧਰੋਂ। ਮੋਟਰ ਨੇ ਚੱਕ ਲਿਆ ਰੇਤਾ ਤੇ ਸਾਰੇ ਕਿਤੇ ਰੇਤਾ ਹੀ ਰੇਤਾ ਹੋ ਗਿਆ। ਅੱਜ ਕੱਲ੍ਹ ਇਹ ਜਿਹੇ ਕੁੰਡੇ ਬਹੁਤ ਘੱਟ ਨੇ, ਦੂਸਰੀ ਲੋਕ ਲੱਗਦੇ ਨੇ। ਹਾਂਜੀ, ਆਉਣੀ ਆ ਪੁੱਤ, ਮੈਂ ਮਾੜਾ ਲੋਕ ਲਾ ਦਾਂ। ਲੱਗ ਗਿਆ। ਹਾਂਜੀ, ਆ ਗਏ ਜੀ। ਨਾਲ ਤਾਂ ਐਪਲ ਬਨਾਨਾ ਮੇਰੇ ਤੋਂ ਕਟਵਾ ਲਏ, ਨਾਲੇ ਖਾਦੇ ਨਹੀਂ ਹੈਗੇ ਹੈ।
ਅੰਨੀ ਦਾ ਵਿੱਚ ਚਿੱਲੀ ਪਾ ਕੇ ਸੀ ਸੋਨਾ।
ਚਿੱਲੀ ਕਿੱਥੇ ਸੀ? ਚਾਟ ਮਸਾਲਾ ਤੀ।
ਮੈਂ ਤਾਂ ਨਹੀਂ ਖਾਇਆ ਗਿਆ ਚਾਟੂ ਚਾਟੂ।
ਚੱਟੋ ਚੱਟੋ ਨਹੀਂ ਖਾਇਆ ਗਿਆ। ਕਾਊਂਟਰ ਦਾ ਕੱਪੜਿਆਂ ਨਾਲ ਐ ਭਰ ਦਿੰਦੇ ਹੋ ਨਾ।
ਇਹ ਕभी ਕੱਪੜਾ ਨਹੀਂ ਹੈ।
ਜਿਵੇਂ ਉਹਦੇ ਗਧੇਲੇ ਆਏ ਹੋਏ ਹੁੰਦੇ ਨੇ।
ਹਾਏ ਹਾਏ ਮਾਮੂ।
ਕਿਤੇ ਬੈਗ।
ਮਾਮੂ ਕਿੱਥੇ ਲੈ ਕੇ ਆਇਆ?
ਐ ਚਾਬੀਆਂ ਚ ਲੀਰਾਂ ਕੌਣ ਪਾਉਂਦਾ ਹੁੰਦਾ, ਸਾਨੂੰ ਦੱਸਿਓ। ਇਹ ਨਿਸ਼ਾਨੀ ਰਹਿੰਦੀ ਆ ਵੀ ਫਲਾਣੀ ਲੀਰ ਵਾਲੀ ਫਲਾਣੇ ਕਮਰੇ ਦੀ ਚਾਬੀ। ਨਾ ਬੱਚੇ, ਮੈਂ ਕਹਿਤਾ ਸੀ ਮਾਮੂ ਨੂੰ ਵੀ ਕੋਈ ਚੀਜ਼ ਨਹੀਂ ਲੈ ਕੇ ਆਉਣੀ।
ਉਹ ਲੇਸ ਲੈ ਕੇ ਆ।
ਨਾ।
ਉਹਨੇ ਕਿਹਾ ਸੀ ਮੈਂ ਪਿਛਲੀ ਵਾਰ ਮਾਮਾ ਲੈ ਕੇ ਆਇਆ ਸੀ ਦਾਲ ਵਿੱਚ, ਉਹਨੇ ਮੈਨੂੰ ਦਿੱਤੇ ਨਹੀਂ ਹੈਗਾ ਖਾਣ ਨੂੰ।
ਪਹਿਲਾਂ ਪਤਲੇ ਹੋ ਜਾਓ।
ਦਾ ਪਤਾ।
ਖਾਂਸੀ ਨਾ ਬਈ, ਮੈਂ ਨਹੀਂ ਮੰਮਾ ਬਣਦੀ ਨਹੀਂ ਤੇਰੀ। ਆ ਲੈ ਲੈ। ਖੜ ਜਾ ਤੂੰ।
ਮਾਮੂ ਨੇ ਤਾਂ ਕਹਿ ਕੇ ਆਇਆ।
ਲਿਆ ਕੇਰਾ। ਛੋਟੇ ਹੀ ਲਿਆਂਦਾ ਮੈਂ ਤਾਂ ਜਮਾਂ।
ਇਹਨਾਂ ਨੂੰ ਤਾਂ ਪਹਿਲੀ ਖੰਘ ਰਹਿੰਦੀ ਆ, ਤੈਨੂੰ ਕਿਹਾ ਤਾਂ ਹੈਗਾ।
ਉਹ ਤਾਂ ਖੜ ਜਾ, ਖੜ ਜਾ, ਉਹ ਤਾਂ ਬਿਸਕੁਟ ਦੂਜੇ ਨੂੰ ਜਿਹੜੇ ਤੁਹਾਨੇ ਲਿਆਂਦੇ ਨੇ, ਉਹ ਤਾਂ ਜ਼ਿਆਦਾ ਹੋ ਲਿਆਏ ਨੇ।
ਬਸ ਇਹਨਾਂ ਨੂੰ ਲਿਆ ਨਾ ਕਰ ਕੋਈ।
ਇਹ ਤਾਂ ਕਹਿੰਦੀ ਮੈਨੂੰ ਫਰੂਟੀ ਦੀ ਬੋਤਲ ਲਿਆ ਦੀ ਮਾਮੂ ਵੱਡੀ,
ਆਹੋ।
ਆਹੋ,
ਕਹਿੰਦੀ ਉਹ 'ਚ ਵੀ ਪੀ ਲਿਆ ਕਰਾਂਗੇ ਉੱਥੇ।
ਕਿਤੇ ਕੁਝ ਹੋਰ ਨਾ। ਲੈ ਦੱਸ ਵੀ ਇਹਨਾਂ ਚੋਂ ਕੀ ਨਿਕਲੂਗਾ, ਉਹੀ ਇੰਨਾ ਜਗਾੜ ਲਾਉਂਦੇ ਨੇ ਚਾਰ ਦਾਣਿਆਂ ਖਾਤਰ।
ਖੜ ਜਾ, ਨਾ ਖੋਲੋ ਇਹਨੂੰ, ਐ ਖਾ ਨਾ ਜਾਵੇ।
ਅਜੇ ਨਹੀਂ ਖਾਂਦਾ ਮੈਂ ਤਾਂ ਕੱਲ ਸਕੂਲ ਚ ਲੈ
ਇਹੀ ਤਾਂ ਲਿਆਇਆ, ਇਸੇ ਦੀ ਬੇਤਵਾਰੀ ਹੋ ਰਹੀ ਆ ਤੈਨੂੰ ਵੀ ਕਿਤੇ ਇਹ ਨਾ
ਕੱਲ ਸਕੂਲ ਚ ਲੈ ਕੇ ਜਾਊਂਗਾ।
ਅੱਛਾ।
ਖਾ ਜੇ।
ਸਕੂਲ ਤੱਕ ਪੁੱਤ, ਸਕੂਲ ਤਾਂ ਪਰਸੋਂ ਲੱਗੂ, ਤੱਕ ਕਿੱਥੇ ਰਹਿਣਗੇ? ਸਕੂਲ ਤੱਕ ਕਿੱਥੇ ਰਹਿਣਗੇ?
ਹੋਰ ਤੂੰ ਤਾਂ ਹੁਣ ਖਾ ਜਾਏਗਾ।
ਇਹ ਵੀ ਬੰਦ,
ਸਤਿ ਸ਼੍ਰੀ ਅਕਾਲ ਮਾਮੂ ਜੀ।
ਇਹ ਵੀ ਤਾਂ ਬੰਦ ਕਰ ਦੋ।
ਲਓ ਜੀ, ਆ ਗਿਆ ਨਨਕਾਰ ਢੀਂਡਸੇ ਦਾ ਫੋਨ।
ਇਹਨੂੰ ਬੰਦ ਕਰ।
ਲੜਕਾ। ਠੀਕ ਹੈ ਮਾਮੂ ਜੀ, ਮੈਂ ਤਾਂ ਬਸ ਸੈਂਡਵਿਚ ਖਾ ਰਿਹਾ।
ਫੌਜੀ ਸਾਹਿਬ
ਤੇ ਤੁਸੀਂ ਵੀ ਖਾ ਲਓ।
ਤੁਸੀਂ ਵੀ ਖਾ ਲਓ।
ਹੋ ਵੀ ਗਏ ਤਿਆਰ।
ਹੋਰ ਭਾਬੀ, ਤਿਆਰੀ ਕਰ ਲਓ।
ਚਲੋ
ਬਿਸਕਿਟ ਲਾਈ ਜਾਂਦੇ।
ਸੋਹਣੀ ਆ। ਆਪਾਂ ਵੀ ਚੁੱਲ੍ਹੇ 'ਚ ਅੱਗ ਮਚਾਈਏ, ਬਣਾਈਏ ਸਬਜੀ ਸ਼ਿਮਲਾ ਮਿਰਚ।
ਆ ਲੈ
ਐ ਕੀ
ਆ ਆ ਤੇਰੀ ਆ।
ਕੌਣ ਰਹਿ ਗਿਆ? ਆ ਜਾਓ ਜੀ, ਪਤਲੇ ਬੰਦੇ ਹੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੰਗੇ ਫੋਟੋ ਕਰਨੀ ਹੈ, ਬੁਲਾ ਰਹੇ ਨੇ।
ਤੇ ਮੰਗੇ ਆ ਜਾ।
ਆ ਜਾ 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 ਕਰਦੀ ਮੈਂ ਵੀਡੀਓ ਕਰ ਰਿਹਾ।
ਕਈ ਵਾਰੀ ਆਇਓ।
ਆ ਇਹਦੇ ਨਾਲ ਕਰ ਲੈ, ਲੈ ਪੇਠੇ ਨਾਲ ਕਰ ਲੈ, ਲੈ ਪੇਠੇ ਕਰ ਲੈ।
ਸਤਿ ਸ਼੍ਰੀ ਅਕਾਲ ਮਾਮੂ।
ਹੁਣ ਹੋ ਗਈ ਫੋਟੋ ਸ਼ੂਟ।
ਫੋਟੋ ਕਰ ਲੈ।
ਠੀਕ ਆ ਜੀ।
ਕਈ ਤੁਸੀਂ ਉੱਠ ਕੇ ਆਏ ਹੋ ਨਾ, ਕੋਈ ਦੋ ਜਣੇ ਬੈਠ- ਮਿਲਣ ਵਾਲੇ ਆਏ ਹੋ ਕੋਈ ਨਾ ਕੋਈ।
ਇੱਕ ਦਿਨ ਭਾਈ ਪਤਾ ਨਹੀਂ ਮੈਂ ਮੈਂ ਫਿਰ ਇੱਕ ਦੋ ਦਿਨ ਕਹਿ ਦਿੰਦਾ ਮੈਂ ਅੰਦਰ ਉਹ ਕਰਦੇ
ਮਾਮੂ ਲੈ ਕੇ ਆਇਆ।
ਮੇਜ਼ ਤੇ ਬੈਠੇ ਨਾ, ਹੁਣ ਤਾਂ ਉਹ ਪਿਆ ਅੰਦਰ, ਉਹ ਡਸਟਬਿਨ ਜਦ
ਉਧਰ ਵਾਪਸ ਆ ਉਹ ਤੋਂ ਬਾਅਦ
ਪਤਾ ਕੀ ਆ, ਸਾਡਾ ਬੈਠਣ ਵਾਲਾ ਹੀ ਕਮਰਾ ਇਹ ਨਹੀਂ ਪਤਾ ਕੋਈ ਆਪਣਾ ਚੱਲ ਰਿਹਾ ਉਧਰੋਂ ਕੋਈ।
ਨਹੀਂ ਰੱਖਿਆ ਜੀ, ਉਹ ਤਾਂ ਹੀ ਮੈਂ ਰੱਖਿਆ ਲੈ। ਹੁਣ ਆਪਾਂ ਪਾ ਕੇ
ਹੁਣ ਬਰਨਾਂਡੋ ਸਾਹਿਬ ਨੂੰ ਲੱਗਦੀ ਆ ਗਰਮੀ। ਹਾਂਜੀ, ਅੱਜ ਨਹੀਂ ਦੇਖੀ ਕੋਈ ਖਬਰ? ਅੱਜ ਨਹੀਂ ਸੁਣੀ ਕੋਈ ਖਬਰ?
ਨਾ ਓਏ।
ਕਿਉਂ?
ਦਿੱਤੇ ਨਹੀਂ ਭਾਈ ਮੈਨੂੰ ਕਿਸੇ ਨੇ।
ਲੈ, ਫੋਨ ਤਾਂ ਤੁਹਾਡੇ ਸਿਰਹਾਣੇ ਪਿਆ, ਆਹ ਦੇਖੋ।
ਦੇਖੋ ਭਾਈ ਨੂੰ ਕੀ ਮੈਂ ਕਿਸੇ ਉਹ ਕਰਾਂ ਭਾਈ, ਮੇਰੇ ਉਹਦੇ ਕਮੈਂਟ ਨਹੀਂ ਛੱਡਦਾ ਭਾਈ। ਹਾਂ, ਇਹ ਜਵਾਕਾਂ ਨਾਲੋਂ ਟੱਪ ਗਿਆ ਭਾਈ।
ਉਹ ਦੂਜਾ ਲੈ ਲਿਆ ਕਰੋ ਮੇਰੇ ਵਾਲਾ।
ਚੱਲ ਭਾਈ, ਮੈਂ ਕਾਹਨੂੰ ਭਾਈ।
ਉਹ ਮੈਂ ਵੀ ਦੇਖਿਆ, ਉਹ ਮੈਂ ਚਾਰਜ ਤੇ ਲਾ ਰੱਖਿਆ ਸੀ।
ਹੈਂ?
ਉਹ ਤੁਹਾਡੇ ਕੋਲ ਹੀ ਹੁੰਦਾ, ਉਹ ਚਾਰਜ ਤੇ ਲਾ ਰੱਖਿਆ ਸੀ ਮੈਂ ਅੱਜ।
ਨਾ, ਮੈਂ ਤਾਂ ਸੁਣਿਆ ਨਹੀਂ ਕਦੇ ਭਾਈ।
ਉਹ ਮੇਰੇ ਵਾਲਾ ਫੜਾ ਜਾਂਦੇ ਨੇ ਡੈਡੀ ਸੋਨੂੰ ਹੁਣ।
ਓਹੋ, ਕੱਲ੍ਹ ਫੜਾ ਗਿਆ ਸੀ ਆਹ ਵਿੱਕੀ।
ਹਾਂ।
ਉਹ ਤਾਂ ਹੋਰ ਹੀ ਹੋਰ ਊਤ ਪੜਾਈ ਬਸ, ਚੰਨੀ ਆ ਜਾ, ਚੰਨੀ ਵਗ ਜਾ, ਐਂ ਇਸ ਰੋਜ਼ ਬਸ ਐਂ ਕਰੀ ਗਏ।
ਬਸ ਆਈ ਆ ਹੁਣ, ਖ਼ਬਰਾਂ ਹੁਣ ਇੰਨੀਆਂ ਹੈ ਨੀ, ਕੋਈ ਮੁੱਦਾ ਜਾਂ ਗਰਮ ਭਖਿਆ ਨੀ ਹੈਗਾ। ਤਾਂ ਹੀ ਆ।
ਹਾਂ, ਆਏ ਵੋਟਾਂ ਵਾਟਾਂ ਦਾ ਹੀ ਹੈ ਬਸ।
ਹਾਂ, ਇਹ ਉਹੀ ਰੌਲੇ ਨੇ ਬਸ।
ਹੈਂ?
ਵੋਟਾਂ ਦੀ ਰੌਲੇ ਨੇ ਸਾਰੇ।
ਹਾਂ।
ਕੀ ਲੱਗਦਾ ਵੀ ਕੌਣ ਜਿੱਤੂਗਾ?
ਐਵੇਂ।
ਕਿਹਦਾ ਪੱਲੜਾ ਭਾਰੀ ਆ ਮਹਾ?
ਕੀ ਓਏ?
ਵੋਟਾਂ 'ਚ ਕਿਹਦਾ ਪੱਲੜਾ ਭਾਰੀ ਆ ਮਹਾ?
ਹਾਂ। ਪਾਰਟੀ ਦਾ ਕਿਆ ਭਾਈ, ਹੁਣ ਜੇ ਹਿਸਾਬ ਲਾਈਏ ਜਿਵੇਂ ਮੋਦੀ ਦਾ ਠੱਗਾ ਬੱਗੀ ਤੇ ਹੋ ਰਿਹਾ ਵੀ ਮੋ- ਮੋਦੀ ਜਿੱਤੂਗਾ।
ਅੱਛਾ।
ਹਾਂ, ਅੱਛਾ, ਫਿਰ ਜਿਵੇਂ ਉਧਰ ਰਾਹੁਲ ਗਾਂਧੀ ਹੈ
ਹੂੰ।
ਅਤੇ ਬਾਹਰ ਵਾਲਾ ਉਹਦੇ ਵੀ ਨਹੀਂ ਭਾਰੀ ਹੋਈ ਜਾਂਦਾ ਹੈ। ਪਰ ਪਾਲੜੇ ਨੂੰ ਕੀ ਕਰੂਗਾ ਜਿਹੜਾ ਇੱਥੋਂ ਆਪਣਾ ਆਹ ਧੂਰੀ ਲਵੋ ਭਗਵੰਤ ਮਾਨ ਨੇ ਹਰਾਇਆ ਸੀ।
ਹਾਂ।
ਉਹ ਹੁਣ ਦਫੇ ਹੋ ਗਿਆ, ਭਗਵੰਤ ਮਾਨ ਕਨੀ ਵਗ ਗਿਆ।
ਅੱਛਾ।
ਲੈ ਕੀ ਕਰੂਗਾ ਵੋਟਾਂ ਪਾ ਕੇ?
ਹੋਰ ਹੋਰ ਇਹ ਤਾਂ ਹੈਗਾ।
ਆਏ ਬਈ, ਉਹਦਾ ਕਿਸੇ ਦਾ ਕੋਈ ਬਣ ਜੱਪ ਨਹੀਂ ਹੈਗਾ ਬਾਈ।
ਹਾਂ, ਇਹ ਮਤਲਬੀ ਦੁਨੀਆ।
ਨਾ, ਵਾਏ ਵਾਏ ਵਾਏ, ਹਾਂ।
ਜਿੱਦਾਂ ਮਤਲਬ ਸਿੱਧਾ ਉਧਰ ਹੀ ਹੋ ਜਾਂਦੇ ਨੇ।
ਹਾਂ ਹਾਂ ਹਾਂ।
ਇੱਧਰ ਆਪਦਾ ਸਹੀ ਲੱਗਦਾ, ਲੋਕਾਂ ਦਾ ਨਹੀਂ ਦੇਖਦੇ।
ਆ ਆ ਦੱਸਦੇ ਕਹਿੰਦੇ ਕਮੈਂਟ ਬਹੁਤ ਆਉਂਦੇ ਨੇ ਬਈ, ਬਹੁਤ ਬੇਸ਼ਰਮੀ ਦਿੰਦੇ ਨੇ।
ਹੋਰ ਹੋਰ।
ਵੀ ਤੂੰ ਹੋਰ ਕਿਸੇ ਪਾਰਟੀ ਨਾਲ ਰਲ ਜਾਂਦਾ ਹੈਂ।
ਹੋਰ।
ਵੀ ਤੈਂ ਆਹ ਕੀ ਖੇ ਖਾਧੀ ਹੈ ਤਾਂ ਇਹ ਜਿਹੜਾ ਤਾਂ ਇੱਧਰ ਰਲਿਆ ਤੂੰ।
ਬਸ ਐਈ ਆ। ਹੋਰ। ਐਈ ਚੱਲਦੀ ਆ ਦੁਨੀਆ।
ਅੰਦਰ ਬੋਲਦੇ ਚਿੜੀਆ ਅੰਦਰ ਬੋਲਦੇ ਨੇ।
ਹਾਂ ਜੀ, ਉਹ ਦੇਖੋ ਬਿਠਾ ਰੱਖੀਆਂ, ਬਰਾਂਡੇ 'ਚ ਬੈਠੀਆਂ ਨੇ।
ਹਾਂ, ਬਾਹਰ ਆ।
ਨਾ, ਅੰਦਰ ਗੇਟ ਕੋਲੇ।
ਅੱਛਾ। ਹਾਂ।
ਉਹ ਸਾਹਿਬ ਉਰਾਂ ਨੂੰ ਕਰ ਰਹੀਆਂ ਨੇ ਚਿਣ ਚਿਣ ਹੁਣ।
ਹੈ ਬਈ।
ਸਾਹਿਬ ਉਰਾਂ ਨੂੰ ਕਰਦੀਆਂ ਨੇ ਵੀ ਆ ਗਏ।
ਹਾਂ।
ਉਹ ਫੇਰ ਛੇੜਖਾਨੀਆਂ ਕਰੀ ਜਾਂਦੇ ਨੇ ਨਾ। ਤਾਂ ਹੀ ਫੇਰ ਇਹ ਵੀ ਰੌਲਾ ਪਾਉਂਦੀਆਂ ਨੇ।
ਹੂੰ। ਇਹ ਛੱਡ ਦੋ ਭਾਈ ਇਹਨਾਂ ਨੂੰ ਹੁਣ।
ਛੱਡਾਂਗੇ ਜੀ।
ਹਾਂ, ਛੱਡ ਦੋ ਭਰਾ ਨੂੰ, ਚਲੋ ਫਿਰ।
ਹਾਂ।
ਦੇਖਾਂ ਮੈਂ ਅੰਦਰੋਂ ਚਾਕਲੇਟ ਦੇ ਕਾਗਜ਼ ਕੂਗਜ਼ ਚੱਕੇ ਆਂਦੇ।
ਨਹੀਂ ਨਹੀਂ, ਇੱਥੇ ਵੀ ਪਿਆ ਕਰਾਂਗੇ। ਇੱਥੇ ਬਹਿ ਕਰਾਂਗੇ। ਪਤਾ ਲੱਗੇ।
ਇਹਦਾ ਐ ਫਸਿਆ ਸੀ, ਸੱਚੀ ਇਹਦਾ ਐ ਫਸਿਆ ਸੀਗਾ।
ਇਹ ਉਹ ਆ ਗਿਆ, ਇਹ ਮੇਲਾ ਆਇਆ ਤੂੰ ਪਤਾ
ਪਤਾ
ਆਪਾਂ ਤਾਂ ਚੱਲੀਏ ਅੰਦਰ ਵੀ, ਆਪਾਂ ਤਾਂ ਚੱਲੀਏ ਅੰਦਰ।
ਤਾਂ ਇਹ ਤਾਂ ਚੱਲਣੀ ਆ।
ਹਾਂ, ਫਿਰ ਐ ਹੀ ਫਸਿਆ ਸੀ।
ਜਿਵੇਂ ਫੌਜੀ ਨਹੀਂ ਉਹ ਰੱਖਿਆ
ਮੈਂ ਤਾਂ ਲੱਗਦੀ ਆ। ਨਹੀਂ ਨਹੀਂ, ਕੋਈ ਗੱਲ
ਨਾਲ ਲੱਗੇ ਜੀ।
ਪੂਰਾ ਖੇਪਾ ਛੱਡਿਆ ਹੋਇਆ ਆਰਾਮ ਨਾਲ। ਕਿੱਡੀ ਮੋਟੀ ਇਹ ਪਹਿਲਾਂ ਪਤਲੀ ਸੀ ਨਾ, ਤਾਂ ਤੁਹਾਨੂੰ ਮੈਂ ਮੋਟੀ ਲੱਗਦੀ ਆ ਹੁਣ। ਬਾਈ, ਮੈਂ ਪਹਿਲਾਂ ਪਤਲੀ ਸੀ, ਮੈਂ ਮਾੜੀ ਹੋ ਗਈ ਨਾ, ਤਾਂ ਤੁਹਾਨੂੰ ਮੋਟੀ ਲੱਗਦੀ ਆ। ਜੇ ਮੈਂ ਪਹਿਲਾਂ ਹੀ ਇਹਦੇ ਹੁੰਦੀ, ਫਿਰ ਤੁਸੀਂ ਮੈਨੂੰ ਮੋਟੀ ਨਾ ਕਹਿਣਾ ਸੀ।
ਜਦੋਂ ਰੋਜ਼ ਆਉਂਦੀਆਂ ਹੁੰਦੀਆਂ, ਇਹਦੇ ਵਿੱਚ ਦੀ ਲੰਘ ਕੇ ਆਇਆ ਕਰੋ।
ਆ ਆ ਤੂੰ ਨਾ ਕੀ ਤੇਰੇ ਨਾਲ ਢਿੱਡ ਦਾ ਫਸਦਾ ਆ ਤੇ
ਆ ਨਾਰਮਲ ਦੰਡ ਨਾਰਮਲ ਦੋਨੋਂ ਨਾਰਮਲ ਆ ਲੈ ਲੈ।
ਜਦੋਂ ਹੈਗੇ ਨੇ ਫਿਰ ਕੀ।
ਬੱਲੇ ਥੋੜੇ ਸਾਰਿਆਂ ਤੋਂ ਆਉਂਦੀ ਆ ਆਵਾਜ਼।
ਹੋਰ ਹੁਣ ਮੋਟੋ।
ਤੂੰ ਬੜਾ ਜਿਮ ਟ੍ਰਿਮਾ ਜੈਕੀ ਖਰਾਬ।
ਕੁੜੀ ਨੂੰ ਗੁੱਸਾ ਆਇਆ ਹੁਣ ਗੱਲ ਦਾ, ਹੁਣ ਉਹ ਕਰਨਗੀਆਂ ਚੁਗਲੀਆਂ।
ਠੰਡਾ ਪਾਣੀ ਹੈਗਾ ਫਰਿੱਜ 'ਚ?
ਨਾ, ਫਰਿੱਜ 'ਚ ਤਾਂ ਅਸੀਂ ਲਾਉਂਦੇ ਨਹੀਂ। ਕਿਉਂਕਿ ਹਲੇ ਬੱਚੇ ਫਿਰ ਪਾਣੀ ਪੀਣ ਲੱਗ ਜਾਂਦੇ ਨੇ, ਗਲਾ ਖਰਾਬ ਹੋ ਜਾਂਦਾ, ਇਸ ਕਰਕੇ ਆਪਾਂ ਫਰਿੱਜ 'ਚ ਨਹੀਂ ਲਾਉਂਦੇ ਹੈਗੇ ਪਾਣੀ, ਘੜੇ 'ਚ ਰੱਖ ਲੈਂਦੇ ਹਾਂ। ਹਾਂ, ਵਧੀਆ ਨੇ ਚੀਜ਼ੀ ਕਰਨ ਹੁਣ ਬਾਹਰ ਰੱਖੀਆਂ ਲਿਆ ਕੇ। ਚਲੋ ਜੀ, ਹੁਣ ਮੈਂ ਵੀ ਧਰ ਲਾਂ ਸਬਜ਼ੀ, ਫੇਰ ਮਿਲਾਂਗੇ ਆਪਾਂ।
ਕਰਦਾ ਨੇ ਨੇ ਜਵਾਕ ਮੁੱਕੀਆਂ ਪਾ ਪਾ ਕੇ।
ਆ ਕੌਣ ਆ ਓਏ? ਉਹ ਕੌਣ ਬੈਠੀ ਆ? ਕੌਣ ਬੈਠੀ ਆ ਇਹ? ਕੌਣ ਆ ਇਹ? ਦੇ ਬਹੁਤ ਹੈ।
ਤਾਈ ਦਾ ਬੈਠੀ ਆ, ਮੈਂ ਤਾਈ ਆ।
ਇਹ ਕੌਣ ਆ?
ਮਾਮੀ ਆ।
ਦੱਸ ਕੌਣ ਆ ਇਹ? ਚਾਂਬਲ ਗਿਆ ਹੁਣ, ਭੇਤ ਪਾ ਗਿਆ ਇਹ। ਕੌਣ ਆ ਇਹ? ਖੜ ਜਾ। ਭਾਬੀ। ਕੌਣ ਆ ਇਹ?
ਪਾਓ ਮਾਰੋ ਐ ਮਾਰ ਦੋ ਬਾਬਾ ਟੂਰ।
ਦੇ ਲੈ ਜਾ, ਭਾਬੀ ਮੂੰਹ 'ਚ ਰੋਕ ਕੇ ਕਹਿੰਦਾ ਮਾਮੀ।
ਸਾਹਿਬਾ।
ਔਰ ਡੰਡਾ ਪਿਆ ਦੇਖੀ।
ਆ ਜਾਓ। ਅੱਜ ਤੈਨੂੰ ਖੜਾਉਂਦੇ ਨਹੀਂ।
ਸਾਹਿਬ ਕੀ ਕਰਦਾ ਅੰਦਰ ਕਰੇ?
ਮੇਰਾ ਆਪਣਾ ਗੀਟੀ ਵਿੱਚ ਡਿੱਗੀ ਹੈ।
ਆ ਕਿਹੜਾ ਬੱਕਰਾ ਯਾਰ, ਕਿਹੜਾ ਹੈ?
ਆ ਕੌਣ ਬੱਕਰਾ ਹੈ? ਹੈ ਉਹ ਕੌਣ ਹੈ?
ਇਹ ਮੈਂਨੇ ਦੋ ਮਾਰੀ।
ਉਰੇ ਪਾਉ ਦੇਖੀ।
ਜੇ ਮੈਂਨੇ ਦੋ ਮਾਰੀ। ਰਾਣੀ ਵੀ ਮਾਰੀ ਪਈ ਤਾਂ ਰਾਣੀ ਉਰੇ ਸੀ, ਤੂੰ ਕਿਵੇਂ ਮਾਰ?
ਕਿਉਂ ਮਾਰਨਾ ਸਿਆਣਾ?
ਆਪ ਰੱਖ ਕੇ ਮਾਰੀ ਨਹੀਂ ਸਕਦੇ। ਹਾਂ।
ਬੇ ਤੂੰ ਸਿੱਧੀ ਸਾਈਡ ਬਹਿ ਜਾ।
ਜਿਹੜਾ ਡਿੰਗਾ।
ਚਲੋ
ਖੇਲਣ ਦੇ ਖੇਲਣ ਦੇ ਬੱਤੇ ਸਾਹਿਬ ਖੇਲਣ ਕੋਈ ਤੇ ਮੈਂ ਨਹੀਂ ਕਿਸੇ ਪਾਉਂਦਾ।
ਚੈਲੀ ਤੇ ਕਹੀਂ ਚੈਲੀ।
ਇਹਨਾਂ ਨੂੰ ਕਹਦੇ ਕਹਦੇ ਨੀ ਕੁੜੀਓ, ਕੀ ਕਰਦੀ ਹੋ?
ਪਤਲੀ ਤੋੜਦੀ ਰੇ ਫੇਰ ਮਾਰੋ।
ਆ ਵਾਰੀ ਜਾ।
ਦੀਦੀ ਕਿੱਥੇ ਆ?
ਆਇਆ ਮਾਰੀਏ ਓਏ ਆਇਆ।
ਪਹਿਲੀ ਵਾਰ।
ਕਿ ਮੈਂ ਨਹੀਂ ਮਾਰਦਾ, ਵੀਰਾ ਕਰੇ ਮੇਰਾ।
ਦੇਖੀ।
ਤੇ ਵੀਰਾ।
ਮੇਰੀ ਆ ਮੰਮਾ ਦੇਖੋ, ਹੁਣ ਮੈਂ ਚਾਰ, ਹੁਣ ਮੈਂ ਦੋ ਕਰ।
ਆਏ ਸਾਹਿਬ।
ਤੈਨੂੰ ਕਹਿੰਦੇ ਮਾਰਿਆ ਜਾ ਵੀਰਾ, ਤੂੰ ਨਹੀਂ ਮਾਰਦਾ।
ਕਿੱਥੇ ਦਾ?
ਸਾਹਿਬ ਨੇ ਤਾਂ ਹਲਿਆ ਤਾਂ ਆਏ ਦੇਖੀ।
ਜੇ ਤੇਰੇ ਲਵੇ ਹੋਣਗੇ ਉਦੋਂ ਉਧਾਰ ਦੇਈ ਸਾਡਾ।
ਮੇਰੇ ਮਾਰੀ।
ਦੰਦੀ ਵੱਢ ਲੈ।
ਜੱਟ ਹੋ ਗਿਆ ਇੱਕ ਦਸ।
ਪਾਵਨ।
ਪੋਲੀ ਲਾਊਗਾ।
ਆਏ ਬੇ ਤੂੰ ਗਿਰ ਨਾ ਜਾਈਂ। ਪਾਵਨ, ਦੰਦੀ ਵੱਢ ਲਾ ਉਹਦੀ ਬਾਂਹ ਤੇ ਜਾ ਕੇ, ਜਿਹੜਾ ਤੈਨੂੰ ਮਾਰਨਾ ਸੀ। ਉਹ ਕੌਣ ਆ ਗਿਆ? ਐ ਦੱਸ ਪਹਿਲਾਂ, ਉਹ ਕੌਣ ਆ ਗਿਆ? ਦੇਖੀ, ਉਹ ਕੌਣ ਆ ਗਿਆ? ਉਹ ਆ ਗਿਆ।
ਹੁਣ ਮੈਂ ਦੋ ਵਾਰੀ
ਕੌਣ ਹੈ ਉਹ?
ਬਈ ਥੋੜੀ ਜਿਹੀ
ਕੌਣ ਆ ਇਹ?
ਮੈਂ ਪਤਾ।
ਕਿਉਂ ਫਿਰ ਜੀ ਮੇਰੀ ਵਾਰੀ।
ਕੌਣ ਆ ਉਹ? ਕਿੱਥੇ ਜਾਊਗਾ ਹੁਣ? ਕਿੱਥੇ ਜਾਊਗਾ? ਕਿੱਥੇ ਜਾਊਗਾ ਤੁਸੀਂ? ਕਿੱਥੇ ਜਾਊਗਾ? ਕਿੱਥੇ ਜਾਊਗਾ
ਕਿੱਥੇ?
ਬਾਪੂ ਕਿੱਥੇ ਹੋਊਗਾ?
ਦੱਸੀ।
ਚੱਲ ਇਹਦਾ ਮੂੰਹ ਘੁਮਾਈ ਉਧਰ ਬਾਪੂ ਜੀ ਕਣੀ।
ਦੇਖੀ ਕੌਣ ਹੈ ਇਹ?
ਹਾਂ, ਚੱਲ ਠੀਕ ਹੈ, ਹੁਣ ਦੇ ਜਿਹੜਾ।
ਹੈ ਬਾਬਾ ਬਾਪੂ ਕਿੱਥੇ ਜਾਊਗਾ? ਕਿੱਥੇ ਜਾਊਗਾ? ਕਿੱਥੇ ਜਾਊਗਾ?
ਤੇਰੀ ਦਾ ਬਈ ਮੇਰੀ ਵਾਰੀ।
ਰੌਲਾ ਤਾਂ ਪਾਰ ਖਿਆ।
ਦੇ ਉਧਾਰ ਨਹੀਂ ਦੇ ਰਿਹਾ।
ਜਸਨੀਤ।
ਕਰ ਜਾ ਬਈ ਸਿੱਧੀ ਜਾ। ਚੁੱਪ।
ਚੁੱਪ ਕਰੋ ਮਾੜਾ ਜਿਹਾ, ਚੁੱਪ।
ਚੁੱਪ ਕਰ ਜਾ ਮਾੜਾ ਜਿਹਾ।
ਚੁੱਪ।
ਕਰ ਜਾਗਾ।
ਪਾਵਨ, ਬਾਪੂ ਕਿੱਥੇ ਜਾਊਗਾ ਹੁਣ? ਬਾਪੂ ਜੀ ਕਿੱਥੇ ਜਾਣਗੇ?
ਕਿਉਂ?
ਚੁੱਪ ਕਰ ਜਾ ਬਈ ਸਾਰੇ। ਚੁੱਪ, ਜਿਹੜਾ ਬੋਲੂਗਾ ਸਾਹਿਬ ਸਾਹਿਬ ਚੁੱਪ ਕਰ, ਬੋਲਣਾ ਨਹੀਂ ਹੈਗਾ।
ਸੁਣਦੇ ਬਸ। ਲੈ ਬਾਪੂ ਤੇ ਲੈ।
ਚੱਲ ਕੰਮ।
ਬਾਬਾ।
ਬਾਪੂ ਜੀ ਦਾ ਉੱਥੀ ਕੋਡਾ।
ਕਿੱਥੇ ਜਾਊਗਾ ਹੁਣ? ਕਿੱਥੇ ਜਾਊਗਾ? ਅਸੀਂ ਕਿੱਥੇ ਜਾਊਗਾ?
ਬਾਪੂ ਕਿੱਥੇ ਜਾਊਗਾ?
ਤੂੰ ਖੇਡਦਾ ਹੀ ਨਹੀਂ ਫਾਈਨ।
ਕਿੱਥੇ ਬਾਪੂ ਕਿੱਥੇ ਜਾਊਗਾ ਲਾਉਣਾ?
ਅਸੀਂ
ਦੱਸੀ ਕਿੱਥੇ ਜਾਊਗਾ?
ਕਿੱਧਰ ਜਾਊਗਾ ਬਾਪੂ?
ਕੀ ਕਰੂਗਾ? ਕੀ ਕਰੂਗਾ ਹੁਣ?
ਬਾਪੂ ਕਿੱਧਰ ਜਾਂਦਾ?
ਫਾਈਨ ਦੇਣੀ ਪਊ।
ਦੇਖੀ ਅੰਦਰ ਦੇਖੀ ਬਾਬਾ ਨਾ।
ਮੈਂ ਤੇਰਾ ਫਾਈਨ ਨਾਲ ਖੇਡਦਾ।
ਕੀ ਕਰਦਾ ਉਹ? ਕੀ ਕਰਦਾ?
ਕਿੱਧਰ ਦਾ?
ਪਤਾ ਨਹੀਂ ਕੀ ਕਹਿੰਦਾ, ਤਾਇਆ ਕਿੱਥੇ ਜਾਂਦਾ। ਉਹ ਬਾਪੂ ਕਿੱਥੇ ਵਗ ਗਿਆ?
ਮੰਮੀ ਨੇ ਕੀ ਫਾਈਨ ਨਹੀਂ ਦੇ।
ਉੱਥੇ ਪਹਿਲਾਂ ਜਿਹੜੀ ਕਹਿੰਦਾ ਸੀ ਉੱਥੇ।
ਅੱਜ ਆਖਾ ਜੁੜ ਰਿਹਾ।
ਪੂਰੀ ਜਾਨ ਨਾਲ।
ਹੁਣ ਤਾਂ ਇਹ ਖਰਾਬ ਹੋ ਗਿਆ।
ਤੇਰੀ ਤਾਂ ਮੇਰੀ ਸਾਰੀਆਂ ਕੀਤੀਆਂ ਸੀ।
ਲਓ ਜੀ, ਚੁੱਲ੍ਹੇ ਤੇ ਸ਼ਿਮਲਾ ਮਿਰਚ ਬਣ ਕੇ ਰੈਡੀ ਆ। ਜਿਹੜੀ ਸਬਜ਼ੀ ਚੁੱਲ੍ਹੇ ਤੇ ਬਣਦੀ ਆ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਸਬਜ਼ੀ ਬਣ ਕੇ ਰੈਡੀ ਆ, ਬਸ ਹੁਣ ਪ੍ਰਸ਼ਾਦਿਆਂ ਨਾਲ ਖਾਧੀ ਜਾਵੇ। ਬੱਜੀ ਆਈ ਮੈਡਮ ਕਹਦੇ।
ਤੈਨੂੰ ਆਈ। ਹਾਏ, ਉਹਦੀ ਧਰ ਪਈ ਇਹ। ਤੈਨੂੰ ਆਈ ਬਈ ਮੇਰੀ।
ਗਾਣਾ ਸੁਣਾਈ, ਗਾਣਾ ਸੁਣਾ, ਗੀਤ ਸੁਣਾਈ, ਗੀਤ ਪਾਵਨ ਦੇ ਵਿਆਹ ਦਾ। ਉਹ ਵਿੱਕੀ ਵੀਰਾ ਨਹਾ ਰਿਹਾ, ਗੀਤ ਸੁਣਾ ਦੇ ਉਹਨੂੰ। ਸੁਣਾਈ।
ਤੇਰੇ ਆਂਗਣ ਸਾਡੇ ਕਿਕੜਾ ਹੈ ਐ ਪਕਾਈ ਆਈ ਗੀਤ ਗਾਈ।
ਆ ਤਾਈ ਨਾਲ ਗਾ ਲਾ।
ਐ ਕਿ ਆਪਾਂ ਗੀਤ ਆਪਾਂ ਗੀਤ ਗਾਈ ਉਰੇ ਖੜਾ ਹੋ ਗਿਆ।
ਆ ਤਾਈ ਗਾਊਗੀ। ਜਾ ਸੁਣਾ ਦੇ, ਸੁਣਾਈ। ਕੀ ਕਹਿਣਾ ਹੁੰਦਾ?
ਆ ਦੋ ਰੁਪਏ।
ਚੋਕੇ ਤੋਂ ਦਾਰੀ ਵੇ ਮਾਮਾ, ਕੀ ਕਹਿਣਾ ਹੁੰਦਾ?
ਕੌਣ ਹੋਊਗਾ?
ਅੱਜ ਨਹੀਂ ਸਾਰ ਕੇ ਨਹੀਂ।
ਅੱਜ ਤੇ
ਗੁੰਗਣਾ।
ਐ ਨੀ ਕਰਿਆ ਕਰਦੇ ਉਹਦੀ।
ਜਰ ਲੱਗਦੀ ਉਹਨੂੰ।